ਤੁਸੀਂ ਦੇਖ ਰਹੇ ਹੋ Daily Post Punjabi ਤੇ ਇਸ ਸਮੇਂ ਅਸੀਂ CM ਮਾਨ, ਅਸੀਂ CM house ਮੌਜੂਦ ਹਾਂ, ਜਿੱਥੇ ਕੀ ਹੈ CM ਮਾਨ ਦੇ ਵੱਲੋਂ ਇੱਕ ਹਾਈ ਲੈਵਲ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਤਮਾਮ ਜਿਹੜੀ ਪ੍ਰਸ਼ਾਸਨ ਹੈਗਾ, ਜਿਸ ਦੇ ਪੰਜਾਬ ਦੇ DGP ਮੌਜੂਦ ਰਹਿਣਗੇ। ਇਸ ਮੀਟਿੰਗ ਦਾ ਮੁੱਖ ਕਾਰਨ ਇਹ ਹੈ ਕਿ ਪਹਿਲਗਾਮ ਦੇ ਵਿੱਚ ਜੋ ਪਿਛਲੇ ਦਿਨੀ ਜੋ ਇੱਕ ਹਮਲਾ ਕੀਤਾ ਗਿਆ, ਜਿਹੜਾ ਘੁਸਪੈਠੀਆਂ ਦੇ ਵੱਲੋਂ, ਆਤੰਕਵਾਦੀਆਂ ਦੇ ਵੱਲੋਂ ਇੱਕ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਲਗਭਗ 25 ਤੋਂ 26 ਜਿਹੜੇ ਉੱਥੇ ਘੁੰਮਣ ਆਏ ਸੀ, ਜਿਹੜੇ ਵੱਖ-ਵੱਖ ਸਟੇਟਾਂ ਤੋਂ ਆਏ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਹਨਾਂ ਤੋਂ ਧਰਮ ਪੁੱਛੇ ਗਏ, ਉਹਨਾਂ ਨੂੰ ਕਲਮਾ ਪੜ੍ਹਨ ਲਈ ਬੋਲਿਆ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਸਾਹਮਣੇ ਹੀ ਉਹਨਾਂ ਨੂੰ ਮਾਰ ਗਿਰਾਇਆ। ਇੱਕ ਬਹੁਤ ਹੀ ਦੁਖਦਾਈ ਘਟਨਾ ਜਿਸ ਦੀ ਹਰ ਕੋਈ ਨਿੰਦਾ ਕਰ ਰਿਹਾ। ਕੁਝ ਲੋਕ ਨਵੇਂ ਵਿਆਹੇ ਜੋੜੇ, ਜਿਸ ਦੀ ਲਗਾਤਾਰ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਉਹ ਘੁੰਮਣ ਲਈ ਗਏ ਸੀ, ਤਾਂ ਉਹਨਾਂ ਦੇ ਪਰਿਵਾਰਾਂ ਦੇ ਸਾਹਮਣੇ ਹੀ ਉਹਨਾਂ ਦੇ ਜਿਹੜੇ ਮੇਲ, ਅਸੀਂ ਜੈਂਟਸ ਕਹਿ ਦਿੰਦੇ, ਉਹਨਾਂ ਨੂੰ ਮਾਰਿਆ ਗਿਆ। ਤਾਂ ਜਿਹੜੇ 26 ਤੋਂ 27 ਜਿਹੜੀ ਇਸ ਘਟਨਾ ਦੇ ਵਿੱਚ ਜਿਨ੍ਹਾਂ ਨੂੰ ਮਾਰ ਗਿਰਾਇਆ ਗਿਆ। ਤਾਂ ਹੁਣ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ CM ਮਾਨ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈਗੀ ਹੈ, ਜਿਸ ਨੂੰ ਦੇਖਦੇ ਹੋਏ ਕਿ ਪੰਜਾਬ ਵੀ ਪਾਕਿਸਤਾਨ ਦੇ ਨਾਲ ਕਈ ਜਗ੍ਹਾ ਤੋਂ ਬਾਰਡਰ ਲੱਗਦਾ, ਤਾਂ ਪੰਜਾਬ ਨੂੰ ਕਿਸ ਤਰ੍ਹਾਂ ਜਿਹੜਾ ਸੁਰੱਖਿਆ ਦਿੱਤੀ ਜਾਵੇ, ਕਿਉਂਕਿ ਪੰਜਾਬ 'ਚ ਵੀ ਕਈ ਜਗ੍ਹਾ ਤੇ ਜਿਹੜੇ ਲੋਕ ਘੁੰਮਣ ਲਈ ਆਉਂਦੇ ਨੇ, ਤਾਂ ਉਸ ਜਗ੍ਹਾ ਦੇ ਉੱਪਰ ਕਿਸ ਤਰ੍ਹਾਂ ਜਿਹੜੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਤਾਂ ਕਿਸੇ ਤਰ੍ਹਾਂ ਦੀ ਅਜਿਹੀ ਅਣਹੋਣੀ ਘਟਨਾ ਨਾ ਵਾਪਰੇ, ਕਿਉਂਕਿ ਜੋ ਪਹਿਲਗਾਮ 'ਚ ਘਟਨਾ ਹੋਈ ਹੈ, ਉਸ ਘਟਨਾ ਤੋਂ ਬਾਅਦ ਥਰ ਥਰ ਕੰਬ ਰਿਹਾ, ਜਿਸ ਤਰ੍ਹਾਂ ਲੋਕਾਂ ਨੂੰ ਮਾਰਿਆ ਗਿਆ, AK-47 ਦੀ ਵਰਤੋਂ ਕੀਤੀ ਗਈ ਹੈ। ਤਾਂ ਪੰਜਾਬ ਦੇ CM ਮਾਨ ਦੇ ਵੱਲੋਂ ਜ਼ਰੂਰ ਪੰਜਾਬ ਦੇ DGP ਵੀ ਇਸ ਮੀਟਿੰਗ 'ਚ ਮੌਜੂਦ ਰਹਿਣਗੇ। ਤਾਂ ਮੀਟਿੰਗ ਤੋਂ ਬਾਅਦ CM ਮਾਨ ਜ਼ਰੂਰ ਬਰੀਫ ਕਰਨਗੇ ਕਿ ਜਿਹੜੀ ਮੀਟਿੰਗ ਦੇ ਵਿੱਚ ਕੀ ਕੀ ਗੱਲਾਂ ਹੋਈਆਂ ਨੇ, ਕੀ ਕੀ ਚਰਚਾ ਹੋਈਆਂ ਨੇ, ਕਿਸ ਤਰ੍ਹਾਂ ਜਿਹੜੇ ਪੰਜਾਬ ਨੂੰ ਅਸੀਂ ਸੁਰੱਖਿਆ ਜਿਹੜੀ ਦੇਣੀ ਹੈ, ਪੰਜਾਬ ਦੇ ਵੱਖ-ਵੱਖ ਜਿਹੜੀ ਪਲੇਸ ਹੈਗੇ ਨੇ ਉਸ ਤੇ ਕਿਸ ਤਰੀਕੇ ਦੇ ਨਾਲ ਸੁਰੱਖਿਆ ਕਰਮਚਾਰੀ ਤੈਨਾਤ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਜ਼ਰੂਰ ਦੇਖਣਾ ਹੋਏਗਾ। ਪਰ ਇਸ ਘਟਨਾ ਨੇ ਪੂਰੇ ਦੇਸ਼ ਨੂੰ ਇੱਕ ਵਾਰ ਜ਼ਰੂਰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਵੱਖ-ਵੱਖ ਸਟੇਟਾਂ ਦੇ ਲੋਕ ਘੁੰਮਣ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਹੁਣ ਪੂਰੇ ਦੇਸ਼ ਦੇ ਵਿੱਚ ਇਹੀ ਇੱਕ ਵੱਡੀ ਗੱਲ ਉੱਠੀ ਹੋਈ ਹੈ ਕਿ ਆਖਰਕਾਰ ਇਹ ਹਮਲਾ ਪਾਕਿਸਤਾਨ ਵੱਲੋਂ ਕੀਤਾ ਗਿਆ ਜਾਂ ਜਿੱਥੋਂ ਵੀ ਕੀਤਾ ਗਿਆ, ਉਹਨਾਂ ਉੱਪਰ ਸਖਤ ਕਾਰਵਾਈ, ਜਲਦ ਐਕਸ਼ਨ ਲੈ ਕੇ ਇਸ ਦਾ ਜਿਹੜਾ ਬਦਲਾ ਉਹ ਲਿਆ ਜਾਵੇ। ਤਾਂ CM ਮਾਨ ਦੇ ਵੱਲੋਂ ਜਿਹੜੀ ਜ਼ਰੂਰ ਮੀਟਿੰਗ ਹੈ ਜਿਹੜੀ ਕਿ ਸੱਦ ਲਈ ਗਈ ਹੈ, ਇਸ ਮੀਟਿੰਗ 'ਚ ਕੀ ਕੁਝ ਖਾਸ ਰਹਿੰਦਾ ਉਹ ਜਿਹੜਾ ਕਿ ਮੀਡੀਆ ਦੇ ਨਾਲ ਸੰਬੋਧਨ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਦੇਖਣਾ ਹੋਏਗਾ। ਪਰ ਇਸ ਘਟਨਾ ਨੇ ਪੂਰੇ ਦੇਸ਼ ਨੂੰ ਇੱਕ ਵਾਰ ਜ਼ਰੂਰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਵੱਖ-ਵੱਖ ਸਟੇਟਾਂ ਦੇ ਲੋਕ ਘੁੰਮਣ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਹੁਣ ਪੂਰੇ ਦੇਸ਼ ਦੇ ਵਿੱਚ ਇਹੀ ਇੱਕ ਵੱਡੀ ਗੱਲ ਉੱਠੀ ਹੋਈ ਹੈ ਕਿ ਆਖਰਕਾਰ ਇਹ ਹਮਲਾ ਪਾਕਿਸਤਾਨ ਵੱਲੋਂ ਕੀਤਾ ਗਿਆ ਜਾਂ ਜਿੱਥੋਂ ਵੀ ਕੀਤਾ ਗਿਆ, ਉਹਨਾਂ ਉੱਪਰ ਸਖਤ ਕਾਰਵਾਈ, ਜਲਦ ਐਕਸ਼ਨ ਲੈ ਕੇ ਇਸ ਦਾ ਜਿਹੜਾ ਬਦਲਾ ਉਹ ਲਿਆ ਜਾਵੇ। ਤਾਂ CM ਮਾਨ ਦੇ ਵੱਲੋਂ ਜਿਹੜੀ ਜ਼ਰੂਰ ਮੀਟਿੰਗ ਹੈ ਜਿਹੜੀ ਕਿ ਸੱਦ ਲਈ ਗਈ ਹੈ, ਇਸ ਮੀਟਿੰਗ 'ਚ ਕੀ ਕੁਝ ਖਾਸ ਰਹਿੰਦਾ ਉਹ ਜਿਹੜਾ ਕਿ ਮੀਡੀਆ ਦੇ ਨਾਲ ਸੰਬੋਧਨ ਕਰਨਗੇ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।